ਇਹ ਵੇਖਣਾ ਚਾਹੀਦਾ ਸੀ ਕਿ ਦਰਿਆਵਾਂ ਦੀ ਖਲਾਈ, ਦਰਿਆਵਾਂ ਦੇ ਨੱਕੇ ਮੋੜੇ, ਕਹਿੰਦੇ ਇੰਨਾ ਪੱਥਰ ਲਾਤਾ, ਉਹ ਲਾਤਾ, ਕਿਤੇ ਕੁਝ ਨਹੀਂ ਹੈਗਾ। ਲੋਕ ਤਰਾਸਦੀ ਦੇ ਵਿੱਚ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਹੁਣ ਪਾਣੀ ਲਹਿ ਜਾਣਾ ਵਾ, ਆ ਸਿਆਲ ਦੇ ਸਮੇਂ ਦਰਿਆ 'ਚੋਂ ਪਾਣੀ ਸੁੱਕ ਜਾਣਾ ਤੇ ਰੇਤਾ ਨਹੀਂ, ਵੱਡੇ ਮਗਰਮੱਛ ਆ ਜਾਣੇ ਆ ਰੇਤਾ ਕੱਢਣ ਲਈ ਉਸੇ ਵੇਲੇ। ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਮੱਛੀ ਤੇ ਰੇਤਾ ਦਾ ਹੱਕ ਹੀ ਨਹੀਂ ਹੈਗਾ ਆਪਦੇ ਘਰ ਹੀ ਲਾਉਣ ਲਈ। ਇਹ ਵੱਡੀ ਤਰਾਸਦੀ ਆ। ਸਰਕਾਰ ਨੂੰ ਚਾਹੀਦਾ ਵਾ ਕਿ ਸਾਨੂੰ ਆ ਜਿਹੜਾ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ ਵਾ, ਇਹਦੀ ਭਰਪਾਈ ਸਰਕਾਰ ਕਰੇ, ਕਿਉਂਕਿ ਖਜ਼ਾਨਾ ਸਰਕਾਰ ਦਾ ਇਸ ਵਾਸਤੇ ਆ। ਦੂਜੀ ਗੱਲ ਹੈਗੀ ਆ, ਜਿੱਥੇ ਪੰਜਾਬ ਸਰਕਾਰ ਤਾਂ ਨਾਕਾਮ ਹੋਈ ਹੋਈ ਆ, ਸੈਂਟਰ ਨੇ ਸਾਨੂੰ ਭਾਰਤ ਦਾ ਸੂਬਾ ਹੀ ਨਹੀਂ ਮੰਨਿਆ। ਵੇਖੋ ਕਿੱਡੀ ਵੱਡੀ ਗੱਲ ਆ, ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਸਾਨੂੰ ਭਾਰਤ ਦਾ ਸੂਬਾ ਹੀ ਨਹੀਂ ਮੰਨਿਆ, ਜਿਹੜਾ ਪੰਜਾਬ ਹੈ ਮੇਰਾ ਸੂਬਾ ਹੀ ਨਹੀਂ ਹੈਗਾ। ਤੇ ਫਿਰ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ, ਸਭ ਤੋਂ ਵੱਧ ਨਾਲ ਭੰਡਾਰ ਵਿੱਚ ਅਸੀਂ ਅਨਾਜ ਪਾਉਣੇ ਆ, ਸਭ ਤੋਂ ਵੱਧ ਅਸੀਂ ਲੰਗਰ ਲਾਉਣੇ ਆ, ਪਰ ਪੰਜਾਬ ਸਿੰਘਾ ਤੇਰੇ ਨਾਲ ਪੰਜਾਬ ਦੇ ਲੋਕ ਖਲੋਤੇ ਆ। ਤੇਰੀ ਧਰਤੀ ਵੱਲ ਜਿਹੜਾ ਅੱਖ ਕਰੂਗਾ ਉਹਦੀ ਅੱਖ ਵੀ ਨਹੀਂ ਰਹਿਣ ਦਿਆਂਗੇ, ਜਿਹੜਾ ਹੱਥ ਕਰੂਗਾ ਉਹਦਾ ਹੱਥ ਨਹੀਂ ਰਹਿਣ ਦਿਆਂਗੇ। ਸੰਕਟ ਆਇਆ ਵਾ, ਰਲ ਕੇ ਚੱਲਾਂਗੇ। ਪੰਜਾਬ ਸਿੰਘ ਦੇ ਨਾਲ ਸਾਰੀ ਦੁਨੀਆ ਖਲੋਤੀ ਆ। ਇਹਨਾਂ ਸਰਕਾਰਾਂ ਸਰਕਾਰਾਂ ਕੁਝ ਨਹੀਂ ਹੈਗਾ। ਜੋ ਜਥੇਬੰਦੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕੋਲ ਬੁਲਾਏ, ਹਰ ਨਾਮੇ ਕੇ ਉਹ ਜੋੜੀ, ਗੁਰਮੁਖ ਬੈਸੋ ਸਭ ਵਛਾਏ। ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਸਾਰੇ ਕਮਾਈ ਤੇ ਖਲੋਤੇ ਆ। ਇਹ ਸਾਬਤ ਨੂੰ ਗੁਰੂ ਨਾਨਕ ਕਿਰਪਾ ਕਰੇ, ਪਿਆਰ ਤੇ ਸਤਿਕਾਰ ਨਾਲ ਜਿੱਦਾਂ ਦੇ ਪੰਜਾਬ ਦਾ ਕਦੇ ਵੀ ਵਾਲ ਵਿੰਗਾ ਨਹੀਂ ਹੋਊਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮਿਹਰ ਸਿੰਘ ਤਲਵੰਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।